ਸਤਿ ਸ਼੍ਰੀ ਅਕਾਲ ਜੀ। ਆਪਾਂ ਅੱਜ ਪਹੁੰਚੇ ਹਾਂ ਜੀ ਪਿੰਡ ਬਾਲਿਆਂ ਵਾਲੀ ਤੇ ਜ਼ਿਲ੍ਹਾ ਬਠਿੰਡਾ, ਤੇ ਜਿੱਥੇ ਬਾਈਆਂ ਦੀ ਵਰਕਸ਼ਾਪ ਹੈ ਤੇ ਵਰਕਸ਼ਾਪ ਦਾ ਨਾਮ ਹੈ ਜੀ ਕੋਟਰਾ ਰਿਪੇਅਰ ਬਾਲਿਆਂ ਵਾਲੀ। ਤੇ ਬਾਈਆਂ ਦਾ ਬਹੁਤ ਸੋਹਣਾ ਕੰਮ ਹੈ ਜੀ, ਤੇ ਮੇਰਾ ਦਿਲ ਕੀਤਾ ਕਿ ਮੈਂ ਇਹਨਾਂ ਦੀ ਮਸ਼ਹੂਰੀ ਕਰਾਂ ਤੇ ਐਡ ਕਰਾਂ, ਤਾਂ ਕਿ ਜਿਹੜੇ ਭਰਾ ਲੋੜਵੰਦ ਨੇ ਉਹ ਇੱਥੋਂ ਜੀ ਟਰਾਲੀਆਂ ਜਾਂ ਟਰਾਲੇ, ਤਾਂ ਉਹ ਕਿਸੇ ਵੀ ਜੀ ਟਰਾਲੀ ਸਾਈਜ਼ ਦੀ ਆ ਉਹ ਬਣਵਾ ਸਕਦੇ ਆ। ਤੇ ਬਾਈਆਂ ਰੇਟ ਬਹੁਤ ਘੱਟ ਨੇ। ਤੇ ਬਾਈ ਇਹ ਗੱਲ ਕਹਿੰਦੇ ਆ ਕਿ ਜਿਹੜਾ ਵੀ ਸਾਡਾ ਭੈਣ ਭਰਾ ਸਾਨੂੰ ਟਰਾਲੀ ਬਣਾਉਣ ਆਉਂਦਾ, ਕਿਸਾਨ ਭਰਾ, ਤਾਂ ਰੇਟ ਸਾਡਾ ਬਹੁਤ ਘੱਟ ਹੈ, ਦੂਜਿਆਂ ਨਾਲੋਂ ਕਿਤੇ ਜ਼ਿਆਦਾ ਰੇਟ ਸਾਡਾ ਘੱਟ ਹੈ। ਤੇ ਆਓ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਇੱਕ ਜ਼ਿਮੀਂਦਾਰਾਂ ਦਾ ਮੁੰਡਾ ਕਹਿੰਦਾ। ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਹਾਂ, ਵਧੀਆ ਜੀ।
ਅੱਛਾ ਬਾਈ ਜੀ, ਕੀ ਨਾਮ ਤੁਹਾਡਾ ਪਹਿਲਾਂ ਦੱਸ ਦਿਓ।
ਰਾਜਵਿੰਦਰ ਨਾਂ ਜੀ ਆਪਣਾ।
ਰਾਜਵਿੰਦਰ ਸਿੰਘ, ਬਾਈ ਦਾ ਨਾਮ ਹੈ ਰਾਜਵਿੰਦਰ ਸਿੰਘ। ਤੇ ਬਾਈ ਜੀ, ਆਪਣਾ ਜਿਹੜਾ ਐਡਰੈਸ ਆ ਉਹ ਬੋਲ ਦਿਓ।
ਕੋਟਲਾ ਐਗਰੀ ਰਿਪੇਅਰ ਵਰਕਸ਼ਾਪ ਵੀਰੇ, ਆਪਣੇ ਬਾਲਿਆਂ ਵਾਲੀ ਪਿੰਡ।
ਹਾਂਜੀ, ਬਾਈ ਦਾ ਜਿਹੜਾ ਬਾਈ ਨੇ ਦੱਸਿਆ ਵੀ ਕੋਟਰਾ ਰਿਪੇਅਰ ਐਗਰੀ ਵਰਕਸ ਬਾਲਿਆਂ ਵਾਲੀ ਤੇ ਜ਼ਿਲ੍ਹਾ ਬਠਿੰਡਾ ਪੈਂਦਾ।
ਐਗਰੀ ਵਰਕਸ਼ਾਪ ਬਾਲਿਆਂ ਵਾਲੇ, ਜ਼ਿਲ੍ਹਾ ਬਠਿੰਡਾ।
ਤੇ ਬਾਈ ਜੀ, ਦਰਸ਼ਕਾਂ ਨੂੰ ਸਾਨੂੰ ਇਹ ਦੱਸ ਦਿਓ ਵੀ ਜਿਹੜਾ ਤੁਹਾਡਾ ਇਹ ਵਰਕਸ਼ਾਪ ਹੈ ਉਹਦੀ ਲੋਕੇਸ਼ਨ ਕੀ ਆ, ਤੇ ਰਾਮਪੁਰਾ ਫੂਲ ਤੋਂ ਕਿੰਨੀ ਪੈਂਦੀ ਹੈ, ਤੇ ਮੌੜ ਤੋਂ ਕਿੰਨੀ ਪੈਂਦੀ ਹੈ, ਤੇ ਭੁੱਚੋ ਤੋਂ ਕਿੰਨੀ ਪੈਂਦੀ ਹੈ?
ਭੁੱਚੋ ਤੋਂ 12 ਕਿਲੋਮੀਟਰ ਪੈਂਦੀ ਹੈ, ਰਾਮਪੁਰੇ 10, ਮੌੜਾਂ ਤੋਂ 13 ਕਿਲੋਮੀਟਰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਸੈਂਟਰ 'ਚ ਹੀ ਹੈਗਾ ਆਪਣੇ ਤਿੰਨੇ ਸ਼ਹਿਰਾਂ 'ਚ ਪਿੰਡ ਇਹ।
ਬਾਈ ਦਾ ਕਹਿਣਾ ਇਹ ਹੈ ਕਿ ਮੌੜ ਮੰਡੀ, ਰਾਮਪੁਰਾ ਫੂਲ ਤੇ ਭੁੱਚੋ ਮੰਡੀ ਤੇ ਜ਼ਿਲ੍ਹਾ ਬਠਿੰਡਾ, ਇਹ ਦੋਨਾਂ ਦਾ ਜਿਹੜਾ ਸਰਕਲ ਹੈ, ਬਾਈ ਨੇ ਦੱਸਤਾ ਵੀ ਕਿੱਥੇ ਸਾਡੀ ਵਰਕਸ਼ਾਪ ਹੈ। ਇਹ ਬਾਲਿਆਂ ਵਾਲੀ ਹੈ ਜੀ, ਢੱਡੇ ਰੋਡ ਤੇ ਬਣੀ ਹੋਈ ਹੈ ਜੀ। ਤੇ ਬਾਈਆਂ ਦਾ ਬਹੁਤ ਸੋਹਣਾ ਕੰਮ ਹੈ ਤੇ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ। ਤੇ ਬਾਈ ਜੀ, ਮੈਨੂੰ ਤੁਸੀਂ ਇਹ ਦੱਸੋ ਵੀ ਟਰਾਲੀ ਦੇਖ ਕੇ ਰੂਹ ਖੁਸ਼ ਹੋ ਗਈ, ਤੇ ਜਿਵੇਂ ਤੁਸੀਂ ਇਹਦੇ ਆਹ ਲੱਗਿਆ ਹੋਇਆ ਗੰਡਾਸਾ ਤੇ ਆਪਣਾ ਗੁਰਮੁਖੀ ਦਾ ਸ਼ਬਦ ਹੈ ਜੀ, ਇਹ ਦੇਖ ਕੇ ਬਹੁਤ ਚੰਗਾ ਲੱਗਿਆ। ਇਹ ਤੇ ਆਹ ਟਰਾਲੀ ਹੈ ਤੇ ਇਹਦੇ ਵਿੱਚ ਜਿਹੜੀ ਆਹ ਚੀਜ਼ਾਂ ਬਣੀਆਂ ਹੋਈਆਂ ਸਾਡੇ ਪੰਜਾਬੀ ਸੱਭਿਆਚਾਰ ਦਾ ਇੱਕ ਮੁੱਖ ਅੰਗ ਨੇ। ਇਹ ਵਰਤੇ ਜਾਂਦੇ ਸੰਦ ਨੇ ਜਿਹੜੇ ਕਿਸਾਨ ਖੇਤੀ ਕਰਦੇ, ਉਹਨਾਂ ਉਪਰੰਤ ਜਿਹੜੇ ਸੰਦ ਉਹ ਵਰਤੇ ਜਾਂਦੇ ਆ, ਤੇ ਉਹ ਵੀ ਬਾਈਆਂ ਨੇ ਬੜੇ ਬਾਖੂਬੀ ਦਿਖਾਏ ਨੇ। ਤੇ ਇੱਥੇ ਤੁਹਾਨੂੰ ਹੋਰ ਪੂਰੀ ਝਾਤ ਮਰਵਾ ਦੇਣੇ ਟਰਾਲੀ ਦੀ। ਤੇ ਬਾਈ ਨੇ ਕਿੰਨੇ ਸ਼ੌਂਕ ਨਾਲ ਟਰਾਲੀ ਬਣਾਈ ਹੈ ਜੀ। ਤੇ ਬਾਈ ਜੀ, ਆਹ ਬੱਤੀਆਂ ਲੱਗੀਆਂ ਹੋਈਆਂ, ਲਾਈਟਾਂ ਲੱਗੀਆਂ ਹੋਈਆਂ ਜੀ।
ਹਾਂ, ਇਹ ਵੀ ਇੰਡੀਕੇਟਰ ਲਾਇਆ ਜੀ,
ਇੱਕ ਟਰਾਲੀ ਮੈਂ ਇੱਕ ਗੱਲ ਕਹਿ ਸਕਦਾ ਕਿ ਬਾਈਆਂ ਨੇ ਇਹ ਟਰਾਲੀ ਬਣਾਈ ਹੈ ਤੇ ਜਿਹੜੇ ਇਹਦੇ ਇਨਸਟਰੂਮੈਂਟ ਲੋੜੀਂਦੇ ਸੰਦ ਨੇ ਬਾਈ ਨੇ ਸਾਰੇ ਨਾਲ ਦਿੱਤੇ ਹੋਏ ਨੇ। ਇੱਕ ਆਰਮੀ ਦੇ ਟੈਂਕਰ ਵਾਲੀ ਟਰਾਲੀ ਬਣਾਈ ਹੈ ਬਾਈ ਨੇ। ਆਹ ਦੇਖੋ ਜੀ ਤੁਸੀਂ, ਇਹਨੂੰ ਗੈਂਤੀ ਕਹਿੰਦੇ ਆ, ਇਹ ਵੀ ਨਾਲ ਅਵੇਲੇਬਲ ਹੈ। ਠੀਕ ਹੈ ਜੀ, ਇਹ ਖੋਲ ਕੇ ਵਰਤੋਂ ਜਾ ਸਕਦੀ ਹੈ।
ਖੋਲ ਕੇ ਵਰਤ ਸਕਦੇ ਇਹਨੂੰ, ਨਟ ਖੁੱਲਦੇ।
ਦੇਖੋ ਜੀ, ਆਹ ਕਿੰਨਾ ਸੋਹਣਾ ਬਾਈਆਂ ਨੇ ਲਿਖਿਆ, ਇਹਨੂੰ ਮਾਡਰਨ ਦਿੱਤਾ ਹੋਇਆ, ਆਹ ਇੱਕ ਟਰੱਕ ਦਿਖਾਇਆ ਹੋਇਆ। ਆਹ ਦੇਖੋ ਜੀ, ਕਿੰਨੀ ਸੋਹਣੀ ਗੱਲ ਹੈ ਜੀ। ਆਹ ਸਿੱਖ ਰਾਜ ਦੇ ਜਿਹੜੇ ਸਾਡੇ ਯੋਧੇ ਹੋਏ ਆ, ਰਾਜੇ ਹੋਏ ਆ, ਜਿਨ੍ਹਾਂ ਨੇ ਸਿੱਖ ਰਾਜ ਸਥਾਪਿਤ ਕੀਤਾ ਸੀਗਾ, ਉਹਨਾਂ ਦੀ ਤਸਵੀਰ ਲੱਗੀ ਹੋਈ ਹੈ। ਸੋ ਸਾਡੇ ਸੱਭਿਆਚਾਰ ਦਾ ਇੱਕ ਵਿਸ਼ੇਸ਼ ਮਹੱਤਵ ਜਿਹੜਾ ਹੈਗਾ ਉਹ ਰੰਗ ਅੰਗ ਹੈ ਇਹਨਾਂ ਦਾ। ਤੇ ਬਾਈਆਂ ਦਾ ਇੱਥੇ ਐਡਰੈਸ ਦਿੱਤਾ ਹੋਇਆ ਹੈਗਾ। ਤੇ ਬਾਈ ਜੀ, ਆਹ ਦੱਸ ਦਿਓ ਕੀ ਨਾਂ ਤੁਹਾਡਾ, ਐਡਰੈਸ ਕੀ ਲਿਖਿਆ ਤੁਸੀਂ?
ਇਹ ਕੋਟ ਲਿਖਿਆ ਬਈ ਯਾਰ, ਨੰਬਰ ਲਿਖਿਆ ਵਾ ਆਪਣਾ 99150
ਇਹ ਲਿਖਿਆ ਕੋਟਰਾ ਐਗਰੀ ਵਰਕਸ ਤੇ ਬਾਈਆਂ ਦਾ ਨੰਬਰ ਹੈ ਕਿ 99150 50429।
50429 29।
ਇਹ ਬਾਈਆਂ ਦਾ ਮੋਬਾਈਲ ਨੰਬਰ ਦੁਬਾਰਾ ਤੁਹਾਨੂੰ ਫੇਰ ਬੋਲ ਦਿਆਂਗੇ ਜੀ। ਤੇ ਆਜੋ ਤੁਹਾਨੂੰ ਦਿਖਾਉਣੇ ਆ ਚੰਗੀ ਤਰ੍ਹਾਂ ਟਰਾਲੀ ਸਾਰੀ ਦਿਖਾਉਣੇ ਜੀ। ਆਜੋ ਜੀ।
ਤੇ ਬਾਈ ਜੀ, ਉਹ ਚੀਜ਼ ਰਹਿ ਗਿਆ ਸੀ ਆਪਣਾ ਜਿਹੜਾ, ਉਹਨੂੰ ਕੀ ਕਹਿੰਦੇ ਆ ਇਹ ਸੰਦ ਨੂੰ?
ਇਹਨੂੰ ਗਿਣਤੀ ਕਹਿੰਦੇ ਜੀ ਮੂਹਰੇ ਆ, ਬੇਲਚਾ ਖੰਚ।
ਇਹਨੂੰ ਬੇਲਚਾ ਕਹਿੰਦੇ ਜੀ, ਖੰਚ ਵੀ ਕਹਿੰਦੇ ਆ। ਤੇ ਇਹਦੀ ਜਿਹੜੀ ਵਰਤੋਂ ਹੈ, ਕਿਸੇ ਸਮੇਂ ਕੋਈ ਟਰਾਲੀ ਨੂੰ ਮਿੱਟੀ ਮੁੱਟੀ ਲੱਗ ਜੇ, ਉਹ ਕੱਢਣ ਵਾਸਤੇ ਹੁੰਦੀ ਹੈ ਜੀ।
ਤੇ ਆ ਟਰਾਲੀ ਟੂਲੀ ਖੁੱਬੇ ਜਾਂਦੇ ਜੀ, ਲਾ ਕੇ ਕੱਢ ਸਕਦਾ ਜੀ।
ਆਜੋ ਜੀ,
ਆ ਮੰਜਾ ਆ ਗਿਆ ਜੀ, ਕੋਈ ਆਰਾਮਦਾਰੀ ਕਰਨੀ ਹੈ, ਬੈਠਣਾ ਕਿਤੇ
ਆਹ ਦੇਖੋ ਜੀ, ਆਪਾਂ ਖੇਤ ਕੰਮ ਕਾਰ ਕਰਦੇ ਆ, ਕਿਤੇ ਵੀ ਕਿਤੇ ਬੈਠੇ ਆ, ਖੇਤ ਬੰਨੇ ਬੈਠੇ ਆ, ਤੇ ਇਹ ਮੰਜਾ ਇਦਾਂ ਫੋਲਡ ਵੀ ਹੋ ਜਾਂਦਾ ਇਸ ਤਰ੍ਹਾਂ, ਤੇ ਪਰ ਇਹ ਬੈਠਣ ਵਾਸਤੇ ਦੋ ਚਾਰ ਬੰਦੇ ਇੱਥੇ ਬੜੇ ਬੈਠ ਕੇ ਆਰਾਮ ਕਰ ਸਕਦੇ ਆ, ਰੋਟੀ ਖਾ ਸਕਦੇ ਆ ਜੀ, ਰੈਸਟ ਵੀ ਕਰ ਸਕਦੇ ਆ।
ਦੂਰ ਨੇੜੇ ਜਾਣਾ ਲੈ ਕੇ ਕਿਤੇ।
ਦੇਖੋ, ਇੱਕ ਮੈਂ ਕਹਿ ਸਕਦਾ ਟਰਾਲੀ ਵਿੱਚ ਇੱਕ ਲਗਜ਼ਰੀ ਲਾਈਫ ਬਣਾਤੀ ਬਾਈਆਂ ਨੇ, ਇਹ ਬਹੁਤ ਸੋਹਣਾ ਲੱਗਿਆ ਜੀ।
ਆ ਸਾਰੇ ਲੌਕ ਲਾਇਆ ਜੀ, ਕੋਈ ਸੰਗਲ ਨਹੀਂ ਲਾਇਆ, ਅੰਦਰ ਗੱਤੇ ਲੌਕ ਲੱਗੇ ਆ,
ਆਹ ਦੇਖੋ, ਨਹੀਂ ਤਾਂ ਆਮ ਟਰਾਲੀ ਵਿੱਚ ਸੰਗਲ ਲੱਗੇ ਹੁੰਦੇ ਜੀ। ਆਹ ਦੇਖੋ, ਆਟੋ ਲੌਕ ਲੱਗਿਆ ਹੋਇਆ, ਬੜਾ ਸੋਹਣਾ ਲੱਗਦਾ ਜੀ, ਪਤਾ ਵੀ ਨੀ ਲੱਗਦਾ ਨਾ ਖਰਾਬ ਹੁੰਦਾ ਜੀ।
ਸਾਰੇ ਆਟੋ ਲੌਕ ਲਾਏ ਹੋਏ।
ਬਹੁਤ ਸੋਹਣਾ ਲੌਕ ਲੱਗਿਆ ਹੋਇਆ ਜੀ, ਤੇ ਦੇਖ ਕੇ ਬੜਾ ਵਧੀਆ ਲੱਗਦਾ ਜੀ। ਆਇਓ ਜੀ। ਤੇ ਜੇ ਬਾਈ ਆਪਾਂ ਇਹਦੀ ਹੁੱਕ ਦੀ ਗੱਲ ਕਰਦੇ ਆ, ਜਿਵੇਂ ਇਹ ਕਿਹੜੇ ਕਿਸਮ ਦੀ ਹੁੱਕ ਹੈ ਤੇ ਇਹਦਾ ਕੋਈ ਵੱਖਰਾ ਫਰਕ ਹੈ ਹੁੱਕ ਦਾ?
ਹਾਂਜੀ, ਇਹ ਗਾਟਾ ਲੰਬਾ ਲਾਇਆ, ਹੁੱਕ 4 ਇੰਚੀ ਪਾਈ ਆਪਾਂ, ਉਹ ਸਾਰੇ 3 ਇੰਚੀ ਜਾਂ 2.5 ਇੰਚੀ ਪਾਉਂਦੇ ਆ, ਆਪਾਂ ਸਪੈਸ਼ਲ 4 ਇੰਚੀ ਹੁੱਕ ਪਾਉਣੇ ਜੀ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਵਧੀਆ ਗੱਲ ਹੈ ਜੀ। ਆਪਾਂ ਦੇਖਦੇ ਹਾਂ ਟਰਾਲੀਆਂ ਵਿੱਚ ਦੇਖਦੇ ਹਾਂ ਅਕਸਰ ਜਿਹੜੀਆਂ ਹੁੱਕਾਂ ਹੁੰਦੀਆਂ ਉਹ ਟੁੱਟ ਜਾਂਦੀਆਂ ਜੀ, ਤੇ ਕਿਉਂਕਿ ਹੁੱਕਾਂ ਦੀ ਜਿਹੜੀ ਉਹ ਪਾਵਰ ਹੁੰਦੀ ਆ ਉਹ ਘੱਟ ਹੁੰਦੀ ਆ। ਜਿਹੜੀ ਥਿਕਨੈਸ ਹੈ ਬਾਈ ਕਹਿੰਦੇ 4 ਦੀ ਪਾਈ ਹੋਈ ਹੈ, 4 ਇੰਚ ਦੀ ਹੁੱਕ ਲੱਗੀ ਹੋਈ ਆ। ਇਹ ਜਿਹੜੀ ਧੌਣ ਇਹਦੀ ਉਹ ਲੰਮੀ ਆ ਕਹਿ ਸਕਦੇ ਹਾਂ।
ਹਾਂ, 4.5 ਫੁੱਟ ਆ ਪੌੜੀ ਚੜ੍ਹਨ ਨੂੰ ਬਣਾਈ ਵਧੀਆ, ਕੋਈ ਦਿੱਕਤ ਨਹੀਂ ਪੈਂਦੀ।
ਹਾਂਜੀ, ਤੇ ਆਹ ਉੱਪਰ ਨਿਗਾਹ ਮਰਵਾ ਦਿੰਦੇ ਆ ਜੀ। ਆਹ ਦੇਖੋ ਜੀ, ਫੇਰ ਬਾਈਆਂ ਦਾ ਐਡਰੈਸ ਲਿਖਿਆ ਹੋਇਆ ਜਾਲੀ ਲਾ ਕੇ, ਬਹੁਤ ਸੋਹਣੀ ਚੀਜ਼ ਬਣਾਤੀ ਇਹਨਾਂ ਨੇ। ਤਾਂ ਬੀਬਾ ਰੱਬ ਜਾਣਦਾ ਜ਼ਿੰਦਗੀ ਜਿਉਣੀ ਕਿਵੇਂ ਜੱਟ ਜਾਣਦਾ, ਜੱਟ ਨੂੰ ਪਤਾ ਹੁੰਦਾ ਕਿ ਜ਼ਿੰਦਗੀ ਕਿੰਨੀ ਔਖੀ ਹੈ ਜਿਉਣੀ। ਦੇਖਿਓ, ਇਹ ਬਾਈ ਟਰਾਲੀ ਕਿਸੇ ਆਰਡਰ ਤੇ ਤਿਆਰ ਕੀਤੀ ਹੋਈ ਆ, ਕਿੱਥੋਂ ਜੀ?
ਹਾਂ, ਆਰਡਰ ਤੇ ਕਰੀ ਹੋਈ ਤਿਆਰ, ਇਹ ਹਰਿਆਣੇ ਚੋਂ ਆ ਜੀ।
ਠੀਕ ਹੈ ਜੀ, ਆਹ ਦੇਖੋ ਲਿਖਤਾ ਜੀ ਹਰਿਆਣਾ ਵਾਲੇ। ਠੀਕ ਹੈ ਜੀ, ਇਹ ਇਹਨਾਂ ਦਾ ਜਿਹੜੇ ਹਰਿਆਣੇ ਦੇ ਬੰਦੇ ਸਾਡੇ ਭਰਾ ਨੇ, ਕਿਸਾਨ ਭਰਾ, ਉਹਨਾਂ ਨੇ ਟਰਾਲੀ ਸਪੈਸ਼ਲ ਆਰਡਰ ਤਿਆਰ ਕਰਾਈ ਹੋਈ ਆ।
ਹਾਂਜੀ,
ਤੇ ਆਜੋ ਤੁਹਾਨੂੰ ਹੋਰ ਇਧਰਲੇ ਪਾਸੇ ਦਿਖਾ ਦੇ ਟਰਾਲੀ ਦੇ ਜੀ। ਆਹ ਦੇਖੋ ਜੀ, ਆਹ ਜਿਹੜੇ ਪੰਜਾਬ ਦਾ ਨਕਸ਼ਾ ਲੱਗਿਆ ਉੱਪਰ ਜੀ। ਠੀਕ ਹੈ ਜੀ, ਤੇ ਸਾਡੇ ਸਿੱਖ ਰਾਜ ਦੇ ਜਿਹੜੇ ਘੋੜੇ ਆ, ਗੁਰੂ ਸਾਹਿਬ ਦੇ ਘੋੜੇ ਆ, ਉਹਨਾਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਜੀ। ਤੇ ਦੇਖੋ ਜੀ, ਬੋਤਲ ਬਾਕਸ, ਤੁਸੀਂ ਆਪਣਾ ਪਾਣੀ ਵਗੈਰਾ ਰੱਖਣਾ ਇਹ 'ਚ ਰੱਖ ਸਕਦੇ ਹੋ, ਕੋਈ ਚਾਹ ਦੀ ਥਰਮਸ ਰੱਖ ਸਕਦੇ ਹੋ ਜੀ। ਤੇ ਸਾਰੀਆਂ ਲਾਈਟਾਂ ਲੱਗੀਆਂ ਹੋਈਆਂ, ਟੂਲ ਬਾਕਸ ਲੱਗਿਆ ਹੋਇਆ ਜੀ।
ਟੈਂਕੀ ਆ ਗਈ ਪਾਣੀ ਵਾਲੀ।
ਤੇ ਆਹ ਦੇਖੋ ਜੀ, ਕਿੱਡੀ ਵਧੀਆ ਗੱਲ ਹੈ ਜੀ, ਆਹ ਟੈਂਕੀ ਲੱਗ ਗਈ, ਨੇੜੇ ਕਰਕੇ ਦਿਖਾ ਦਿਓ ਜੀ, ਬਾਈਆਂ ਦਿਖਾ ਦਿਓ। ਤੁਸੀਂ ਪਾਣੀ ਇਹ 'ਚ ਡੱਬ ਕਰਕੇ ਰੱਖ ਸਕਦੇ ਹੋ ਆਪਣਾ ਪੀਣ ਯੋਗ। ਇੱਥੇ ਇਹਦੇ ਲੱਗਿਆ ਹੋਇਆ ਪਲੱਗ ਲੱਗਿਆ ਹੋਇਆ, ਪਾਣੀ ਪਾ ਸਕਦੇ ਹੋ। ਸਿੱਖ ਰਾਜ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਜੀ, ਸਿੱਖ ਰਾਜ ਦੇ ਯੋਧੇ ਜੀ, ਇਹ ਪੌੜੀਆਂ ਲੱਗੀਆਂ ਹੋਈਆਂ ਜੀ।
ਆਹ ਪੌੜੀਆਂ ਇੱਧਰ ਵੀ ਸਾਈਡ
ਦੇਖੋ, ਮਹਾਰਾਜਾ ਰਣਜੀਤ ਸਿੰਘ ਤਸਵੀਰ ਲੱਗੀ ਹੋਈ ਹੈ, ਦੇਖ ਕੇ ਬੜਾ ਮਨ ਖੁਸ਼ ਹੁੰਦਾ ਜੀ। ਤੇ ਬਾਈਆਂ ਦਾ ਐਡਰੈਸ ਲਿਖਿਆ ਹੋਇਆ ਉੱਪਰ ਇਹਦੇ।
ਆ ਟੋਚਨ ਪਾਉਣ ਨੂੰ ਆ ਗਏ ਕਿ ਟਰਾਲੀ ਖੁੱਭ ਜੇ, ਮੂਹਰੇ ਵੀ ਲੱਗੀਆਂ ਮਗਰ ਵੀ ਲੱਗੀਆਂ ਜੀ। ਇਹ
ਹਾਂਜੀ, ਇੱਕ ਆਹ ਹੋਰ ਤੁਹਾਨੂੰ ਦਿਖਾਉਣਾ ਇੱਕ ਵੱਖਰੀ ਚੀਜ਼ ਜੀ। ਜੇ ਮੰਨ ਲਓ ਟਰਾਲੀ ਖੁੱਭ ਜਾਂਦੀ ਹੈ ਤਾਂ ਇਹਦੇ ਸਾਈਡਾਂ ਤੇ ਟੋਚਨ ਪਾਉਣ ਵਾਸਤੇ ਇਹ ਲੱਗੇ ਹੋਏ ਤਾਂ ਕਿ ਉੱਥੋਂ ਖਰਾਬ ਨਾ ਹੋ ਸਕੇ।
ਹਾਂ, ਚਾਰ ਸਪਰੇ ਲੱਗਿਆ ਜੀ।
ਇਹ ਚਾਰੇ ਪਾਸੇ ਇਹਨਾਂ ਦੇ ਜਿਹੜੇ ਕਾਰਨਰ ਤੇ ਇਹ ਹੁੱਕਾਂ ਲੱਗੀਆਂ ਹੋਈਆਂ ਨੇ ਟੋਚਨ ਪਾਉਣ ਦੇ ਵਾਸਤੇ। ਆਹ ਦੇਖੋ, ਇੱਕ ਕਿੰਨੇ ਸੋਹਣੇ ਇਹਨਾਂ ਨੂੰ ਮਾਡਲ ਦਿੱਤਾ ਹੋਇਆ ਜੀ, ਬਹੁਤ ਹੀ ਸੋਹਣੀ ਟਰਾਲੀ ਬਣੀ ਹੋਈ ਹੈ ਜੀ।
ਤੇ ਕੀ ਬਸ ਸਰਹੰਦ ਸੁੰਦਰ ਜਾਂਦੇ ਆ ਜਦੋਂ ਆਪਣੇ।
ਠੀਕ ਹੈ ਜੀ। ਬਾਈ ਕਹਿੰਦੇ ਵੀ ਇਹ ਜਿਹੜਾ ਸਾਡਾ ਟਰਾਲੇ ਦਾ ਜਿਹੜਾ ਗੇਟ ਹੈ ਪਿੱਛੇ ਡਾਲਾ ਜੀ ਕਹਿੰਦੇ ਆਪਾਂ ਜੀ, ਇਹ ਦੋ ਥਾਂ ਤੇ ਖੁੱਲਦਾ ਜੀ, ਇੱਧਰ ਓਪਨ ਹੋ ਜਾਂਦਾ ਹੈ।
ਹਾਂਜੀ, ਇਹ ਥੱਲੇ ਨੂੰ ਖੁੱਲ੍ਹਦਾ, ਪੱਤੀਆਂ ਤੇ ਵੀ ਹੁੰਦਾ ਜੀ।
ਜਿਵੇਂ ਕਹਿੰਦੇ ਕਿਸੇ ਯਾਤਰਾ ਤੇ ਜਾਂਦੇ ਆ ਜਾਂ ਸਰਹੰਦ ਜਾਂਦੇ ਆ ਸਾਡੇ ਨੌਜਵਾਨ, ਤੇ ਉੱਥੇ ਜਦੋਂ ਜਾਂਦੇ ਆ ਤਾਂ ਇਹਨੂੰ ਇੱਧਰੋਂ ਦੋਨਾਂ ਪਾਸੇ ਖੋਲ ਕੇ, ਹਾਂਜੀ, ਆ ਥੱਲੇ ਨੂੰ ਪੱਤਿਆਂ ਤੇ ਇੱਕ ਮੰਜਾ ਬਣ ਜਾਂਦਾ ਜੀ।
ਪੱਤੀਆਂ ਤੇ ਹੋ ਜਾਂਦਾ ਥੱਲੇ ਨੂੰ, ਥੱਲੇ ਨੂੰ ਪੱਤੀਆਂ ਤੇ ਹੋ ਜਾਂਦਾ ਜੀ। ਹਾਂ,
ਇਹ ਬਹੁਤ ਵਧੀਆ, ਬੜੀ ਸੋਹਣੀ ਟੈਕਨੋਲੋਜੀ ਹੈ ਜੀ।
ਉਹ ਤਾਂ ਵਾਲੀ ਪਾਈਪ ਆ ਗਈ ਤਰਪਾਲ ਵਾਸਤੇ ਜੀ।
ਤੇ ਉੱਪਰ ਪਾਈਪ ਲੱਗੀ ਹੋਈ ਦੇਖੋ ਜੀ, ਜਿਵੇਂ ਟਰੱਕ ਤੇ ਲੱਗੀ ਹੋਈ ਹੈ ਪਾਈਪ ਜੀ, ਤੇ ਜਦੋਂ ਮਰਜ਼ੀ ਤਰਪਾਲ ਪਾ ਕੇ ਆਪਣਾ ਜਿਹੜਾ ਸਫ਼ਰ ਹੈ ਬੜੀ ਆਸਾਨੀ ਨਾਲ ਕਰ ਸਕਦੇ ਆ, ਬੜੀ ਆਸਾਨੀ ਨਾਲ ਕਰ ਸਕਦੇ ਆ।
ਹਾਂਜੀ, ਇਹ 16-7 ਦਾ ਟਰਾਲਾ ਜੀ,
ਤੇ ਇਹ ਟਰਾਲੇ ਦਾ ਸਾਈਜ਼ ਹੈ ਬਾਈ ਕਹਿੰਦੇ 16 ਗੁਣਾ 7 ਦਾ ਸਾਈਜ਼ ਹੈ ਜੀ।
16-7 ਜੀ।
ਤੇ ਬਾਈ ਜੀ ਬਹੁਤ ਸੋਹਣਾ ਟਰਾਲਾ। ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਜਿੰਨਾ ਵੀ ਭਰਾਵਾਂ ਨੇ ਟਰਾਲਾ ਬਣਾਉਣਾ ਹੈ ਤੇ ਉਹ ਬਾਈਆਂ ਨਾਲ ਆ ਕੇ ਜ਼ਰੂਰ ਇੱਕ ਵਾਰੀ ਮਿਲਣ, ਬਾਈਆਂ ਨੂੰ ਵਿਜ਼ਿਟ ਕਰਨ।
ਹਾਂ
ਬਾਈਆਂ ਦਾ ਬਕਾਇਦਾ ਐਡਰੈਸ ਲਿਖਿਆ ਹੋਇਆ।
ਹਾਂ, ਉਹ 12-7 ਆ ਗਿਆ ਜੀ।
ਮੈਂ ਫਿਰ ਤੋਂ ਬੋਲਦਾ, ਨੰਬਰ ਬਾਈ ਦਾ ਨੰਬਰ ਹੈਗਾ ਜੀ 99150 50429, ਤੇ ਐਡਰੈਸ ਤੁਹਾਨੂੰ ਬੋਲਤਾ ਪਹਿਲਾਂ, ਫਿਰ ਦੱਸਦੇ ਆ ਤੁਹਾਨੂੰ। ਆਜੋ ਇੱਕ ਹੋਰ ਨਵੀਂ ਟਰਾਲੀ ਦਿਖਾਉਣੇ ਆ ਬਾਈ ਦੀ।
ਇਹ ਡਾਲਾ ਥੱਲੇ ਨੂੰ ਵੀ, ਸਾਈਡ ਨੂੰ ਵੀ, ਤਾਂ ਮਿੱਟੀ ਦੇ ਖੁੱਲਦਾ ਕਰਿਆ ਵਾ ਜੀ, ਤਾਂ ਮਿੱਟੀ ਵਾਸਤੇ ਵੀ।
ਹਾਂਜੀ, ਆਹ ਦੇਖੋ ਜੀ, ਇਹ ਟਰਾਲੀ ਹੈ ਤਾਂ ਉਹਦੇ ਨਾਲ ਦੀ, ਪਰ ਉਹਦਾ ਥੋੜਾ ਸਾਈਜ਼ ਘੱਟ ਹੈ। ਇਹਦਾ 12 7 ਹੈ ਜੀ।
ਹਾਂ, 12-7 ਜੀ।
ਇਹਦਾ ਜਿਹੜਾ ਸਾਈਜ਼ ਹੈ ਉਹ 12 7 ਹੈ, ਪਰ ਬਿਲਕੁਲ ਉਸੇ ਤਰ੍ਹਾਂ ਬਣੀ ਹੋਈ ਆ। ਉੱਪਰ ਸਟਿੱਕਰ ਲੱਗਿਆ ਹੋਇਆ ਕੈਨੇਡਾ ਦੇ, ਕਿਉਂਕਿ ਉਹ ਟਰਾਲੀਆਂ ਸਾਡੀਆਂ ਹੁਣ ਅੱਜ ਕੱਲ੍ਹ ਬਾਹਰ ਵੀ ਐਕਸਪੋਰਟ ਹੋਣ ਲੱਗ ਗਈਆਂ, ਇੱਥੋਂ ਬਾਹਰ ਇੰਪੋਰਟ ਹੁੰਦੀਆਂ ਨੇ।
ਅੱਗੇ ਜਾ।
ਸੋ ਇਸ ਕਰਕੇ ਇਹਨੂੰ ਇੱਕ ਨਵੀਂ ਲੁੱਕ ਦਿੱਤੀ ਗਈ ਆ।
ਉੱਤੇ ਟੋਪੀ ਲਾ ਤੂੜੀ ਵਾਸਤੇ ਇਹਦੇ,
ਇਹਦੇ ਉੱਪਰ ਟੋਪੀ ਲਾਤੀ ਕਿ ਤੂੜੀ ਵਾਸਤੇ। ਆਹ ਤੁਹਾਨੂੰ ਇਹਦੇ ਫਿਰ ਦਿਖਾ ਦਿੰਦੇ ਜੀ ਤਸਵੀਰਾਂ ਦੇ ਪਾਸੇ।
ਇੱਧਰ ਵੀ ਇੰਡੀਕੇਟਰ ਲਾਏ ਹੋਏ ਜੀ,
ਆਹ ਦੇਖੋ ਜੀ, ਨਹੀਂ ਤਾਂ ਅੱਜ ਕੱਲ੍ਹ ਕੀ ਹੁੰਦਾ, ਆਪਾਂ ਰੋਡ ਤੇ ਜਾਂਦੇ ਆ, ਗਾਹ ਬਗਾਹ ਦੇਖਦੇ ਆ, ਟਰਾਲੀਆਂ ਵਿੱਚ ਪਿੱਛੋਂ ਗੱਡੀਆਂ ਵੱਜ ਜਾਂਦੀਆਂ, ਪਤਾ ਲੱਗਦਾ ਨਹੀਂ।
ਉਹ ਸਾਰੇ ਥੱਲੇ ਲਾਏ ਹੋਏ ਜੀ ਬ੍ਰੇਕ ਪੱਤੀਆਂ।
ਤੇ ਇਹਨਾਂ ਨੇ ਬਾਈਆਂ ਨੇ ਬਹੁਤ ਵਧੀਆ ਇੱਕ ਫੈਸਿਲਿਟੀ ਦਿੱਤੀ ਇਹਦੇ ਵਿੱਚ, ਤੇ ਇਹਨਾਂ ਨੇ HD ਲਾਈਟਾਂ ਲਾਤੀਆਂ ਜੀ, ਤਾਂ ਕਿ ਜਿਹੜੇ ਪਿੱਛੋਂ ਕੋਈ ਵਹੀਕਲ ਆਉਂਦਾ ਰਾਤ ਨੂੰ ਵੇਲੇ ਕੁਵੇਲੇ, ਉਹ ਵਿੱਚ ਵੱਜ ਨਾ ਸਕੇ, ਟੱਚ ਨਾ ਕਰ ਸਕੇ, ਜਿਹੜੀ ਦੁਰਘਟਨਾ ਉਹ ਨਾ ਵਾਪਰ ਸਕੇ। ਤੇ ਬਾਈਆਂ ਨੇ ਵਿਸ਼ੇਸ਼ ਤੌਰ ਤੇ ਜਿਹੜੇ ਇੰਡੀਕੇਟਰ ਲਾਤੇ ਆ ਜੀ।
ਹਾਂਜੀ, ਇਹਨਾਂ ਨੇ ਨਵੇਂ ਟਾਇਰ ਪਾਏ ਆ ਜੀ, ਵਧੀਆ ਜੋੜਾ।
ਹਾਂਜੀ, ਆਹ ਦੇਖੋ ਜੀ ਟਾਇਰ ਕਿੰਨੇ ਵਧੀਆ ਟਾਇਰ ਪਾਏ ਹੋਏ ਬਾਈ ਨੇ, ਟਰੱਕ ਨਾਲ ਦੇ ਟਾਇਰ ਪਾਏ ਹੋਏ ਆ, ਤਾਂ ਕਿ ਜਿਹੜੀ ਟਰਾਲੀ ਹੈ ਉਹ ਪੂਰਾ ਲੋਡ ਆਸਾਨੀ ਨਾਲ ਲਵੇ।
ਰੇਲ ਦਾ ਹਿੱਸਾ ਲੱਗਿਆ ਹੋਇਆ ਜੀ ਵਧੀਆ ਜੀ। ਹਾਂ,
ਤੇ ਹੋਰ ਬਾਈ ਜੀ ਕੀ ਸਹੂਲਤਾਂ ਨੇ ਉਹ ਦੱਸੋ।
ਹਿੱਸਾ ਰੇਲ ਦਾ ਪਾਇਆ ਹੋਇਆ, 10 ਸਾਲ ਦੀ ਗਾਰੰਟੀ ਹੋਈ ਸੀ ਜੀ।
ਕਹਦਾ ਜੀ?
ਰੇਲ ਦਾ ਹਿੱਸਾ ਪਾਇਆ ਵਾ।
ਲਓ ਜੀ, ਬੜੀ ਵਧੀਆ ਕਮਾਲ ਹੋ ਗਈ ਗੱਲ ਸੁਣ ਕੇ, ਮੈਂ ਹੈਰਾਨ ਹੋ ਗਿਆ। ਰੇਲ ਦਾ ਹਿੱਸਾ ਜੀ, ਸੋਚ ਵੀ ਨਹੀਂ ਸਕਦੇ ਬਾਈ, ਰੇਲ ਦਾ ਹਿੱਸਾ ਦੇਖੋ ਕਿੰਨਾ ਵਜਨ ਲੈ ਕੇ ਜਾ ਸਕਦੀ ਹੈ ਬੜੀ।
10 ਸਾਲ ਦੀ ਗਾਰੰਟੀ ਹੋਈ ਜੀ। ਹੂੰ
ਬਾਈ ਜੀ ਬਹੁਤ ਵਧੀਆ, ਦੇਖੋ ਮਾਲਵਾ ਬੈਲਟ ਹੈ ਜੀ, ਬਾਈ ਨੇ ਆਪਣਾ ਏਰੀਆ ਦਰਸਾਤਾ।
ਹੂੰ
ਤੇ ਫਿਰ ਇੱਧਰ ਦੇਖ ਲਓ ਜੀ, ਸਾਡੇ ਕਿਸਾਨੀ ਦਾ ਚਿੰਨ੍ਹ ਲੱਗਿਆ ਹੋਇਆ, ਉੱਪਰ ਗੁਰੂ ਸਾਹਿਬ ਦੇ ਘੋੜੇ ਲੱਗੇ ਹੋਏ ਆ, ਔਰ ਪੰਜਾਬ ਦਾ ਨਕਸ਼ਾ, ਔਰ ਸਿੱਖ ਇਤਿਹਾਸ ਦੇ ਜਿਹੜੇ ਸਾਡੇ ਯੋਧੇ ਆ ਉਹਨਾਂ ਦੇ ਤਸਵੀਰਾਂ ਵਰਕਰਾਂ ਨੇ, ਲੈਂਡ ਆਫ ਇਹ ਲਿਖਿਆ ਹੋਇਆ ਫਾਈਵ ਰਿਵਰ।
ਨਕਸ਼ਾ ਪੰਜਾਬ ਦਾ ਪਾਕਿਸਤਾਨ
ਤੇ ਆਹ ਪੰਜਾਬ ਦਾ ਫਿਰ ਨਕਸ਼ਾ ਇੱਕ ਵਾਰ ਦਿਖਾ ਦਈਏ। ਤੇ ਆਹ ਦੇਖੋ ਜੀ, ਇਹ ਟੂਲ ਬਾਕਸ ਹੈ, AK-47 ਦਾ ਇਹਦਾ ਮਾਡਲ ਬਣਿਆ ਹੋਇਆ, ਤੇ ਬਹੁਤ ਸੋਹਣੀ ਲੁੱਕ ਦਿੱਤੀ ਹੋਈ ਟਰਾਲੀ ਨੂੰ ਜੀ।
ਟੂਲ ਬਾਕਸ ਆ ਗਏ।
ਦੇਖੋ ਕਿੰਨੀ ਮਜ਼ਬੂਤ ਬਣੀ ਹੋਈ ਹੈ, ਦੇਖੋ ਕਿੰਨੀ ਮਜ਼ਬੂਤ ਬਣੀ ਹੋਈ ਹੈ, ਬਹੁਤ ਸੋਹਣੀ ਟਰਾਲੀ ਹੈ ਜੀ। ਆਹ ਤੁਹਾਨੂੰ ਇੱਧਰ ਦਿਖਾ ਦਿੰਦੇ ਹਾਂ, ਟਰਾਲੀ ਦਾ ਅਗਲਾ ਹਿੱਸਾ ਦਿਖਾ ਰਹੀ ਹੈ।
ਇਹ 3.5 ਇੰਚ ਪਵਾਈ ਹੈ ਇਹਨਾਂ ਨੇ, ਟਰੈਕਟਰ ਦੀ ਹੁੱਕ ਭੀੜੀ ਸੀ।
ਅੱਛਾ ਜੀ, ਇਹ ਟਰਾਲੀ ਦੇ ਹਿਸਾਬ ਨਾਲ, ਟਰਾਲੀ ਦੇ ਸਾਈਜ਼ ਦੇ ਹਿਸਾਬ ਨਾਲ ਜਿਹੜੀ ਇਹਦੀ ਹੁੱਕ ਹੈ ਉਹ 3.5 ਇੰਚ ਦੀ ਹੈ, ਪਰ ਬਹੁਤ ਪਾਵਰਫੁਲ ਬਣੀ ਹੋਈ ਹੈ।
ਸਾਈਜ਼ ਸਾਰਾ ਹੁੱਕ ਪਾਈ ਵੀ
ਇਹਦੀ ਵੀ ਧੌਣ ਵਧੀਆ ਬਣੀ ਹੋਈ ਹੈ। ਤੇ ਆਹ ਟਰਾਲੀ ਲੁੱਕ ਹੈ ਬਹੁਤ ਸੋਹਣੀ ਬਣੀ ਹੋਈ ਹੈ ਜੀ, ਬਹੁਤ ਵਧੀਆ ਲੱਗਦੀ ਹੈ ਦੇਖਣ ਨੂੰ ਜੀ।
ਸਾਰੇ ਡਾਲੇ ਲੋਕ ਲੱਗੇ ਵੀ ਸਾਰੇ।
ਜਿਹੜੀ ਟਰਾਲੀ ਦੀ ਸ਼ਾਨ ਨੂੰ ਦੁੱਗਣਾ ਕਰਦੀਆਂ ਨੇ।
ਕੋਈ ਸੰਗਲ ਨਹੀਂ ਪਾਇਆ, ਖੁੱਲ ਕੇ ਡਾਲਾ ਇੱਧਰ ਲੱਗ ਜਾਂਦਾ ਜੀ।
ਅੱਛਾ ਜੀ, ਦੇਖੋ ਜੀ, ਇੱਕ ਆਹ ਨਵਾਂ ਸਿਸਟਮ ਲਾਤਾ ਬਾਈ ਨੇ।
ਹਾਂ,
ਆ ਦੱਸੋ ਇਹਦੀ ਕੀ ਉਹ ਕਾਰਗੁਜ਼ਾਰੀ ਹੈ ਜੀ?
ਇਹ ਡਾਲੇ ਲਾਓ ਕੋਈ ਖੁੱਲ ਕੇ ਤੇ ਡਾਲੇ ਲੱਗ ਜਾਂਦੇ ਜੀ।
ਠੀਕ ਹੈ ਜੀ, ਦੇਖੋ ਜੀ, ਡਾਲਾ ਇੱਥੋਂ ਹੀ ਖੁੱਲ ਜਾਂਦਾ ਜੀ, ਕੋਈ ਸੰਗਲ ਲੱਗੇ ਨਹੀਂ ਐਕਸਟਰਾ, ਨਹੀਂ ਤਾਂ ਸੰਗਲਾਂ 'ਚ ਬਹੁਤ ਦਿੱਕਤ ਆਉਂਦੀ ਹੈ।
ਹਾਂ, ਸੰਗਲ ਕੋਈ ਸੰਗਲ ਨਹੀਂ, ਕੋਈ ਰੰਗ ਨਹੀਂ ਪੱਟੀ ਸੰਗਲ ਨਾਲ ਹੀ ਖੜਕੀ ਜਾਂਦਾ ਨਾ, ਟਰਾਲੀ ਬਾਜ ਕਰੀ ਆਪਣੀ।
ਹਾਂ ਜੀ, ਕੋਈ ਰੰਗ ਨਹੀਂ ਖਰਾਬ ਹੁੰਦਾ, ਨਹੀਂ ਤਾਂ ਸੰਗਲ ਦਾ ਰੰਗ ਖਰਾਬ ਹੋ ਜਾਂਦੇ ਆ ਤੇ ਉਹ ਇਹ ਵੀ ਚੰਗੇ ਨਹੀਂ ਲੱਗਦੇ, ਉਹਦੇ ਨਾਲ ਕਈ ਕਾਫੀ ਸਾਰੇ ਨੁਕਸਾਨ ਹੋ ਜਾਂਦੇ ਆ।
ਹਾਂ,
ਪਰ ਦੇਖੋ ਤੁਸੀਂ, ਬੜੀ ਸ਼ਾਨਦਾਰ ਬਣਾਈ ਹੋਈ ਆ।
ਨਾ ਟਰਾਲੀ ਖੜਕੇ ਨਾ ਆਵਾਜ਼ ਕਰੇ ਆਪਣੀ ਇਹ।
ਅੱਛਾ ਜੀ, ਬਾਈ ਇਹ ਵੀ ਗੱਲ ਕਹਿੰਦੇ ਆ ਕਿ ਨਾ ਤਾਂ ਟਰਾਲੀ ਸਾਡੀ ਖੜਕੇ ਤੇ ਨਾ ਆਵਾਜ਼ ਕਰੇ, ਬਿਲਕੁਲ ਇੱਕ ਕਾਰ ਦੀ ਤਰ੍ਹਾਂ ਟਰਾਲੀ ਚੱਲਦੀ ਹੈ ਜੀ। ਤੇ ਮੈਂ ਫਿਰ ਤੋਂ ਸਾਡੇ ਜਿਹੜੇ ਦਰਸ਼ਕ ਹੈ, ਜਿਹੜੇ ਸਾਡੇ ਕਿਸਾਨ ਭਰਾ।
ਡਬਲ ਜੈਕ ਲਾ ਕੇ ਦਿੰਦੇ ਆ ਜੀ ਆਪਾਂ ਵੱਡੇ ਟਰਾਲਿਆਂ ਦੇ, ਡਬਲ ਜੈਕ ਲਾ ਕੇ ਦਿੰਦੇ ਆ ਆਪਾਂ, ਮੂਹਰੇ ਜੈਕ ਲਾ ਕੇ ਦਿੰਦੇ ਆ, ਮੂਹਰਲੇ ਪਾਸੇ ਜੈਕ ਲਾ ਕੇ ਦਿੰਦੇ ਆ ਜੀ, ਮੂਹਰਲੇ ਪਾਸੇ ਜੈਕ ਲਾ ਕੇ ਦਿੰਦੇ ਆ ਆਪਾਂ,
ਅੱਛਾ ਜੀ, ਕਿਵੇਂ ਜੀ? ਅੱਛਾ ਬਾਈ ਜੀ ਕਹਿੰਦੇ ਡਬਲ ਜੈਕ ਲਾ ਕੇ ਦਿੰਦੇ ਆ ਜੀ, ਬਹੁਤ ਵਧੀਆ ਸਹੂਲਤ ਹੈ ਜੀ। ਹੈ ਜੀ, ਅਗਲੇ ਪਾਸੇ ਬਾਈ ਜੀ ਕਹਿੰਦੇ ਜੈਕ ਲਾ ਕੇ ਦਿੰਦੇ ਆ।
ਡਬਲ ਜੈਕ ਜੀ।
ਮੈਂ ਤੁਹਾਨੂੰ ਜਿੰਨੇ ਸਾਡੇ ਦਰਸ਼ਕ ਭਰਾ ਨੇ ਜਾਂ ਸਾਡੇ ਆਪਣੀ ਵੀਡੀਓ ਦੇਖ ਰਹੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ, ਜਿਹੜੇ ਸਾਡੇ ਕਿਸਾਨ ਭਰਾ ਟਰਾਲੀਆਂ ਬਣਾਉਣਾ ਚਾਹੁੰਦੇ ਆ, ਜਿੰਨੇ ਵੀ ਕੋਈ ਕਾਰੋਬਾਰੀ ਹੈ, ਤੇ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਬਾਈਆਂ ਦਾ ਜਿਹੜਾ ਐਡਰੈਸ ਹੈ ਉਹ ਕੋਟੜਾ ਰਿਪੇਅਰ ਐਗਰੀ ਵਰਕਸ ਬਾਲਿਆਂ ਵਾਲੀ, ਤੇ ਤਹਿਸੀਲ ਵੀ ਬਾਲਿਆਂ ਵਾਲੀ ਹੈ ਤੇ ਜ਼ਿਲ੍ਹਾ ਬਠਿੰਡਾ ਜੀ। ਤੇ ਮੈਂ ਬੇਨਤੀ ਕਰੂੰਗਾ ਜਿਨ੍ਹਾਂ ਨੇ ਵੀ ਟਰਾਲੀ ਤੁਸੀਂ ਬਣਾਉਣੀ ਆ, ਕਿਰਪਾ ਕਰਕੇ ਇਹਨਾਂ ਕੋਲ ਜ਼ਰੂਰ ਇੱਕ ਵਾਰੀ ਆਇਓ, ਕਿਉਂਕਿ ਰੇਟ ਬਾਈ ਦਾ ਬੜਾ ਵਾਜਬ ਹੈ ਤੇ ਕੰਮ ਵੀ ਬਹੁਤ ਸੋਹਣਾ ਕਰਦੇ ਆ, ਬੜੇ ਤਸੱਲੀ ਬਖਸ਼ ਕੰਮ। ਇਹਦੀ ਲੰਮੀ ਬਣੀ ਇਹ ਕੀ ਬਣੀ ਜਾਂਦਾ ਜੀ?
ਇਹ ਗੱਠਾਂ ਦਾ ਟਰਾਲਾ ਬਣ ਰਿਹਾ ਵੱਡਾ, ਇਹ 30 ਫੁੱਟ ਟਰਾਲਾ ਗੱਠਾਂ ਵਾਲਾ।
ਅੱਛਾ, ਟਰਾਲਾ ਬਣੀ ਜਾਂਦਾ, ਕੈ ਫੁੱਟਾ ਜੀ ਇਹ? ਦੇਖੋ ਜੀ, 30 ਫੁੱਟਾ ਟਰਾਲਾ ਜਿਹੜਾ ਗੱਠਾ ਲੈ ਕੇ ਜਾਂਦੇ ਆ, ਅੱਜ ਕੱਲ੍ਹ ਪਰਾਲੀ ਦੀਆਂ ਗੱਠਾਂ ਢੋਂਦੇ ਆ। ਤੇ ਦੇਖੋ 30 ਫੁੱਟਾ ਟਰਾਲਾ ਜੀ, ਬਹੁਤ ਵੱਡਾ, ਇੱਕ LP truck ਵਰਗਾ ਜੀ। ਤੇ ਦੇਖੋ ਕਿੰਨਾ ਮਜ਼ਬੂਤ ਬਣੀ ਜਾਂਦਾ ਜੀ ਇਹ ਬਾਈ ਜੀ, ਬਹੁਤ ਵਧੀਆ।
ਹਾਂ, ਉਹ ਟਰਾਲਾ ਆ ਗਿਆ 7 12 ਦਾ, ਇਹ 7 12 ਦਾ ਜੀ।
ਇੱਕ ਉਹ ਟਰਾਲਾ ਆ ਗਿਆ ਜੀ, ਇਹਦਾ ਕਿੰਨਾ ਸਾਈਜ਼ ਹੈ ਜੀ? ਹਾਂ, ਉਹ ਜਿਹੜਾ ਪਹਿਲਾਂ ਉਸ ਨੂੰ ਜਿਹੜਾ ਪਹਿਲਾਂ ਤਿਆਰ ਹੋਇਆ ਦਿਖਾਇਆ, ਇਹ ਉਹ ਤਿਆਰ ਹੋ ਰਿਹਾ ਜੀ ਉਸ ਤਰ੍ਹਾਂ ਦਾ। ਤੇ ਬਾਈ ਜੀ ਬਹੁਤ ਵਧੀਆ ਲੱਗਿਆ ਸਾਨੂੰ। ਤੇ ਬਾਈ ਜੀ ਇੱਕ ਗੱਲ ਰਹਿ ਗਈ ਆਪਣੀ, ਉਹ ਸਾਨੂੰ ਦੱਸੋ ਜੀ, ਟਰਾਲੀ ਤੁਸੀਂ ਰੰਗ ਕਿੱਥੋਂ ਕਰਾਉਣੇ ਜੀ, ਪੇਂਟ ਕਿੱਥੋਂ ਕਰਾਉਣੇ ਜੀ?
ਹਾਂਜੀ, ਰੰਗ ਆਪਾਂ ਇਹ ਵੀ।
ਆ ਹੋਈਆਂ ਜੀ ਰੰਗ ਨੂੰ, ਰੰਗ ਕੌਣ ਕਰਦਾ ਜੀ, ਪੇਂਟਰ ਕੌਣ ਹੈ ਜੀ ਇੰਨਾ ਵਧੀਆ ਜੀ?
ਹਾਂਜੀ, ਜੰਟਾ ਪੇਂਟਰ ਜੀ ਢੱਡਿਆਂ ਤੋਂ 15 ਸਾਲ ਹੋ ਗਏ ਇਹਨੂੰ ਕੰਮ ਕਰਾਉਂਦੇ ਆਪਾਂ ਨੂੰ ਜੀ।
ਅੱਛਾ ਜੀ,
ਤੋਂ ਆਹ ਸੀ ਬੰਦੇ ਜੀ।
ਅੱਛਾ ਜੀ, ਅੱਛਾ ਅੱਛਾ, ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂ, 15 ਸਾਲ ਹੋ ਗਏ ਇਹ ਤੋਂ ਕੰਮ ਕਰਾਉਣੇ ਆਪਾਂ।
ਅੱਛਾ ਅੱਛਾ ਬਾਈ ਜੀ, ਬਹੁਤ ਸੋਹਣਾ ਕੰਮ ਕਰਦੇ ਹੋ ਤੁਸੀਂ। ਕੀ ਨਾਮ ਤੁਹਾਡਾ ਬਾਈ ਜੀ?
ਜੰਟਾ ਪੇਂਟਰ ਢੱਡੇ ਜੀ,
ਜੰਟਾ ਪੇਂਟਰ। ਕਿੱਥੋਂ, ਕਿੱਥੇ ਐਡਰੈਸ ਤੁਹਾਡਾ ਜੀ?
ਢੱਡੇ ਢੱਡੇ।
NH 55 ਢੱਡੇ ਜੀ, ਰਾਮਪੁਰ ਰੋਡ ਤੇ।
ਐਨਾ ਜਿਹੜਾ ਉਹ ਰੋਡ ਚੱਲਦਾ ਜੀ ਵੱਡਾ।
ਹਾਂ, ਵੱਡਾ ਰੋ
ਤੇ ਅੱਛਾ, ਮੈਂ ਬਾਈ ਦੇਖਿਆ ਜੰਟਾ ਪੇਂਟਰ ਢੱਡੇ, ਠੀਕ ਹੈ ਜੀ। ਅੱਛਾ, ਆਹ ਤੁਹਾਡਾ ਐਡਰੈਸ ਹੈ ਜੀ।
ਹਾਂਜੀ,
ਬਾਈ ਜੀ ਇਹ ਰੰਗ ਕਿਹੜਾ ਹੈਗਾ?
ਇਹ 2K ਦਾ ਜੀ।
ਅੱਛਾ, 2K ਬੜਾ ਮਸ਼ਹੂਰ ਰੰਗ ਹੈ ਜੀ, ਬੜੀ ਉਹਦੀ ਪਾਪੂਲਰਤਾ ਜੀ ਹੈ।
ਹਾਂ, 2K ਦਾ ਰੰਗ ਹੈ ਜੀ।
ਅੱਛਾ ਜੀ, ਇਹ 2K ਰੰਗ ਹੈ ਬਾਈ ਜੀ।
ਹਾਂਜੀ,
ਕਿ ਤੁਹਾਡੇ ਹਿਸਾਬ ਨਾਲ ਕਿੰਨਾ ਕੁ ਜਿਹੜੀ ਇਹ ਰੰਗ ਦੀ ਕੁਆਲਿਟੀ ਹੈ, ਕਿੰਨੀ ਕੁ ਵਧੀਆ ਹੈ?
ਇਹ ਸਾਰਿਆਂ ਨੂੰ ਫ੍ਰੀ ਹੈ ਜੀ।
ਅੱਛਾ, ਸਭ ਤੋਂ ਟੌਪ ਦਾ ਹੈ।
ਹਾਂਜੀ, ਜਿਹੜਾ ਉਹ ਖੜਾ ਉਹ ਟਰਾਲੀ ਤੇ ਆ, ਉਹ SP ਦਾ ਜੀ।
ਉਹਦਾ ਕੀ, ਉਹਦਾ ਫਰਕ ਹੈ ਕੁਛ ਜੀ?
ਹਾਂਜੀ,
ਉਹ ਇਸ ਵਾਰ
ਠੀਕ ਹੈ ਜੀ। ਤੇ ਬਾਈ ਜੀ ਹਾਂ, ਮੈਨੂੰ ਇਹ ਦੱਸੋ ਵੀ ਇਹਦੀ ਗਾਰੰਟੀ ਕਿੰਨੇ ਟਾਈਮ ਟਰੰਕ ਜਿਹੜਾ ਰੰਗ ਆ ਕਿੰਨਾ ਚਿਰ ਖਰਾਬ ਨਹੀਂ ਹੁੰਦਾ?
ਇਹ 7 ਸਾਲ 10 ਸਾਲ ਨਹੀਂ ਹੁੰਦਾ ਜੀ। ਕਈ ਤਾਂ 20-20 ਸਾਲ ਬਾਅਦ ਆਏ ਆ ਲੋਕ।
10 ਸਾਲ। ਅੱਛਾ ਜੀ, ਵਾਹ ਜੀ ਵਾਹ।
ਸਾਨੂੰ 38 ਸਾਲ ਹੋ ਗਏ ਕੰਮ ਕਰਦੇ ਨੂੰ, 20-20 ਸਾਲ ਬਾਅਦ ਆਏ।
ਨਹੀਂ, ਤੁਹਾਨੂੰ ਤੁਹਾਡਾ ਕਿੰਨਾ ਤਜਰਬਾ ਰੰਗ ਕਰਦੇ ਆ? ਤੁਹਾਡਾ ਮੈਂ ਕੰਮ ਦੇਖਿਆ ਜੀ, ਦੇਖ ਕੇ ਬਹੁਤ ਵਧੀਆ ਲੱਗਿਆ ਜੀ। ਤੁਹਾਡਾ ਕਿੰਨਾ ਤਜਰਬਾ ਜੀ?
38 ਸਾਲ ਹੋ ਗਏ ਸਾਨੂੰ ਕੰਮ।
38 ਸਾਲ ਹੋ ਗਏ ਜੀ। ਵਾਹ ਜੀ ਵਾਹ, ਕੀ ਬਾਤ ਹੈ ਬਾਈ ਜੀ। ਤੇ ਅੱਜ ਤੱਕ ਕਿੰਨੇ ਕੁ ਬਾਈ ਟਰਾਲੀਆਂ ਕੀ ਕੀ ਤੁਸੀਂ?
ਇਹ ਬੰਦਾ ਬਹੁਤ ਮਿਹਨਤੀ ਹੈ। ਅਸੀਂ ਹੋਰ ਕਿਸੇ ਦੀ ਵਰਕਸ਼ਾਪ ਤੇ ਨਹੀਂ ਹੁਣ ਛੱਡ ਤੇ ਜਾਣੇ।
ਅੱਛਾ ਜੀ।
ਪਹਿਲਾਂ ਹੀ ਜਾਂਦੇ ਸੀ, ਮੋਗੇ ਜਾਂਦੇ ਸੀ, ਪੱਖੋ ਕੈਂਚੀਆਂ, ਰਾਮਪੁਰਾ, ਉਹ ਛੱਡ ਕੇ ਹੁਣ ਅਸੀਂ ਇਸੇ ਦੇ ਇਕੱਲੇ ਕਰਦੇ।
ਤੇ ਬਾਈ ਜੀ ਤੁਸੀਂ ਇਹ ਟਰਾਲੀਆਂ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਜਿਹੜੇ ਵਹੀਕਲ ਆ ਉਹ ਰੰਗ ਕਰ ਚੁੱਕੇ ਹੋ?
ਅਸੀਂ ਢੱਡੇ ਹੀ ਕਰਦੇ ਆ, ਵੈਸੇ ਟਰੈਕਟਰ ਕਰਦੇ ਆ, ਬਾਹਰ ਤੋਰਦੇ ਆ,
ਫਾਰਮ ਟਰੱਕ।
ਅੱਛਾ, ਤੁਸੀਂ ਟਰੈਕਟਰ ਬਾਹਰ ਕਰਕੇ ਪਿੰਡ ਬਾਹਰ ਭੇਜਦੇ ਹੋ, ਕੈਨੇਡਾ, ਅਮਰੀਕਾ।
ਬਾਹਰ ਭੇਜ ਕੈਨੇਡਾ।
ਜਿਹੜੇ ਉਹ ਟਰੈਕਟਰ ਦੇਖਦੇ ਆਪਾਂ ਵੀਡੀਓ, 3600 ਟਰੈਕਟਰ ਜਿਹੜੇ ਤਿਆਰ ਹੁੰਦੇ ਨੇ, ਉਹ ਤੁਸੀਂ ਕਰਦੇ ਹੋ?
ਹਾਂ, ਫੋਰਡ 911 ਸਪੈਸ਼ਲ ਹੁਣ ਜੀਪ ਜਾਣੀ ਆ।
ਅੱਛਾ ਜੀ, ਵਾਹ ਜੀ ਵਾਹ ਬਾਈ ਜੀ, ਬਹੁਤ ਵਧੀਆ, thank you, ਬਹੁਤ ਚੰਗਾ ਲੱਗਿਆ ਮਿਲ ਕੇ ਤੁਹਾਨੂੰ। ਠੀਕ ਹੈ।
ਸ਼ੁਕਰੀਆ।
ਤੇ ਮੈਂ ਇੱਕ ਵਾਰੀ ਫੇਰ ਦਰਸ਼ਕਾਂ ਨੂੰ ਬੇਨਤੀ ਕਰਦਾ ਕਿ ਜਿੰਨਾ ਵੀ ਸਾਡੇ ਕਿਸਾਨ ਭਰਾ ਨੇ ਜਾਂ ਕੋਈ ਹੋਰ ਕਾਰੋਬਾਰ ਕਰਨ ਸੰਬੰਧੀ ਟਰਾਲੀਆਂ ਬਣਾਉਣਾ ਚਾਹੁੰਦੇ ਨੇ।
ਆਪਾਂ ਵੀ ਕਿਸਾਨ ਭਾਈ, ਆਪਾਂ ਵੀ ਜਿਵੇਂ ਖੇਤੀ ਕਰਦੇ ਹਾਂ, ਜ਼ਿਮੀਂਦਾਰਾਂ ਮੁੰਡੇ ਆਪਾਂ ਵੀ ਜ਼ਿਮੀਂਦਾਰਾਂ ਜੀ।
ਅੱਛਾ ਜੀ, ਤੇ ਉਹ ਬਾਈਆਂ ਨੂੰ ਬੇਨਤੀ ਹੈ ਕਿ ਟਰਾਲੀਆਂ ਬਾਈ ਤੋਂ ਬਣਵਾਇਓ। ਬਾਈ ਆਪਣਾ ਨਾਮ ਬੋਲ ਦਿਓ ਇੱਕ ਵਾਰੀ।
ਰਾਜਵਿੰਦਰ ਨਾਂ ਜੀ ਆਪਣਾ।
ਬਾਈ ਦਾ ਨਾਮ ਰਾਜਵਿੰਦਰ ਹੈ ਤੇ ਬਹੁਤ ਵਧੀਆ ਇੱਕ ਗੱਲ ਹੈ ਜੀ, ਕਿਉਂਕਿ ਬਾਈ ਜਿਹੜਾ ਬਾਈ ਹੈ ਉਹ ਜ਼ਿਮੀਂਦਾਰ ਫੈਮਿਲੀ ਬਿਲੋਂਗ ਕਰਦਾਗਾ, ਇੱਕ ਜੱਟ ਸਿੱਖ ਪਰਿਵਾਰ ਦੇ ਵਿੱਚੋਂ ਆ। ਬਾਈ ਜੀ, ਕਿੰਨੇ ਭਰਾ ਬਾਈ ਤੁਸੀਂ ਕੰਮ ਕਰਦੇ ਉੱਥੇ?
ਅਸੀਂ ਦੋ ਭਾਈ ਹਾਂ ਜੀ।
ਇਹ ਦੋ ਭਰਾ ਨੇ, ਇਹਨਾਂ ਦਾ ਦੇਖੋ ਕਿੰਨਾ ਵਧੀਆ ਕਾਰੋਬਾਰ ਹੈ।
15 15 ਮੁਲਾਜ਼ਮ ਕੰਮ ਕਰਦੇ ਜੀ ਆਪਣੇ।
ਹੈ ਜੀ। ਹਾਂਜੀ, ਬਾਈ ਜੀ ਕੋਲੇ ਦੇਖੋ 15 ਤੇ 15 16 ਜਿਹੜੇ ਮੁਲਾਜ਼ਮ ਨੇ, ਉਹ ਮਕੈਨਿਕ ਕੰਮ ਕਰਦੇ ਆ ਬਾਈਆਂ ਕੋਲ।
ਆਹ ਮੁਲਾਜ਼ਮ ਖੜੇ।
ਸੋ ਮੈਂ ਬੇਨਤੀ ਤੁਹਾਨੂੰ ਫਿਰ ਦੁਬਾਰਾ ਕਰਦੇ ਆ ਇੱਕ ਵਾਰੀ ਕਿ ਟਰਾਲੀਆਂ ਬਣਾਉਣ ਵਾਸਤੇ ਬਾਈ ਨੂੰ ਜ਼ਰੂਰ ਇੱਕ ਵਾਰੀ ਵਿਜ਼ਿਟ ਕਰਿਓ। ਕੰਮ ਕਰਦੇ ਨੂੰ ਤੇ ਬਾਈ ਸੱਚ ਦੱਸੋ, ਬੰਦਾ ਕਿਵੇਂ ਆ ਰਾਜਵਿੰਦਰ?
ਮੈਨੂੰ 5-6 ਸਾਲ ਹੋ ਗਏ ਕੰਮ। ਪੂਰਾ ਇੱਕ ਨੰਬਰ ਬੰਦਾ ਜੀ।
ਵਧੀਆ ਬੰਦਾ ਜੀ।
ਹਾਂਜੀ।
ਤੁਹਾਡਾ ਜਿਹੜਾ ਮਿਹਨਤਾਨਾ, ਤੁਹਾਡੀ ਜਿਹੜੀ ਤਨਖਾਹ ਵਗੈਰਾ, ਤੁਹਾਡਾ ਜਿੰਨਾ ਵੀ ਕੰਮ ਕਰਦੇ ਹੋ, ਇੱਧਰਲੇ ਪਾਸੇ ਆ ਜਾਓ ਤੁਸੀਂ ਜੀ। ਤੇ ਬਾਈ ਠੀਕ ਲੱਗਦਾ ਤੁਹਾਨੂੰ ਬੰਦਾ ਰਾਜਵਿੰਦਰ?
ਹਾਂਜੀ, ਪੂਰਾ ਵਧੀਆ ਜੀ, ਇੱਕ ਨੰਬਰ।
ਜਿਹੜਾ ਤੁਹਾਡਾ ਉਸਤਾਦ ਹੈ, ਫੋਰਮੈਨ ਹੈ ਤੁਹਾਡਾ, ਤੁਹਾਡਾ ਵਧੀਆ ਰਵੱਈਆ ਉਹਦਾ ਬਾਈ ਦਾ?
ਹਾਂਜੀ। ਹਾਂਜੀ। ਪੂਰਾ ਜੀ।
ਸੱਚੀ ਦੱਸੋ, ਨਹੀਂ ਤਾਂ ਆਪਾਂ ਬਾਈ ਨੂੰ ਕਹਿ ਦਾਂਗੇ ਹੁਣ।
ਹਾਂਜੀ ਹਾਂਜੀ, ਸੱਚੀ ਜੀ, ਪੂਰਾ ਵਧੀਆ। ਅਸੀਂ ਤਾਂ ਕੰਮ ਹੀ ਇੱਥੋਂ ਸਿੱਖਿਆ ਜੀ।
ਅੱਛਾ ਜੀ, ਵਧੀਆ ਲੱਗਦਾ ਬਾਈ ਕੰਮ ਕਰਕੇ?
ਹਾਂਜੀ, 5-6 ਸਾਲ ਹੋ ਗਏ ਕੰਮ ਕਰਦੇ। ਵਧੀਆ ਜੀ, ਪੂਰਾ ਇੱਕ ਨੰਬਰ।
ਠੀਕ ਹੈ ਨਾ। ਹੁਣ ਤੁਸੀਂ ਜਿਹੜੀ ਤੁਹਾਡੀ ਉਮਰ ਹੈ ਛੋਟੀ ਹੈ ਜੇ ਨਾ, ਤੇ ਤੁਸੀਂ ਅੱਗੇ ਜਾ ਕੇ ਫਿਰ ਬਣਾਓਗੇ ਟਰਾਲੇ ਇਸ ਤਰ੍ਹਾਂ?
ਹਾਂਜੀ। ਹਾਂਜੀ।
ਪੂਰੀ ਉਮੀਦ ਹੈ?
ਹਾਂਜੀ।
ਠੀਕ ਹੈ ਜੀ।
ਜੋ ਵੀ ਜ਼ਿਮੀਂਦਾਰ ਭਾਈ ਹੈ, ਕੋਈ ਨੂੰ ਉਹ ਸੋਚਦੇ ਨਹੀਂ।
ਅੱਛਾ ਅੱਛਾ, ਆ ਤੁਸੀਂ ਕੀ ਕੰਮ ਇੱਥੇ ਗ੍ਰਾਈਂਡਰ ਕਰਦੇ ਹੋ ਜੀ, ਕੰਮ ਕਰਦੇ ਹੋ?
ਇਹ ਮੰਨ ਲਓ ਲਾਉਣਾ ਪੈਂਦਾ ਜੀ ਗ੍ਰਾਈਂਡਰ 'ਚ।
ਅੱਛਾ ਅੱਛਾ, ਤੇ ਕਿਵੇਂ ਆ ਬਾਈ ਰਾਜਵਿੰਦਰ, ਬੰਦਾ ਕਿਵੇਂ ਆ?
ਵਧੀਆ ਜੀ, ਇੱਕ ਨੰਬਰ ਬੰਦਾ।
ਠੀਕ ਹੈ, ਕੋਈ ਗੜਬੜ ਤਾਂ ਨਹੀਂ ਕਰਦਾ ਹੁਣ ਨਾ? ਠੀਕ ਹੈ ਬਾਈ ਬੰਦਾ, ਚਲੋ ਠੀਕ ਹੈ ਬਾਈ ਜੀ, ਧੰਨਵਾਦ ਸਾਰਿਆਂ ਦਾ। ਤੇ ਜਿਹੜੀ ਵੀਡੀਓ ਆ ਕਿਰਪਾ ਕਰਕੇ ਜਰੂਰ ਅੱਗੇ ਤੋਂ ਅੱਗੇ ਸ਼ੇਅਰ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।